ਦੋਸਤੋ, ਲੰਘੇ ਦਿਨੀਂ ਇੱਕ ਖਬਰ ਆਈ ਕਿ ਕਬੱਡੀ ਦੇ ਇੰਟਰਨੈਸ਼ਨਲ ਖਿਡਾਰੀ ਜੀਤੇ ਮੌੜ ਦੀ ਮੌਤ ਹੋ ਗਈ ਹੈ। ਇਸ ਖਬਰ ਨੇ ਇੱਕ ਵਾਰ ਤਾਂ ਪੂਰੇ ਪੰਜਾਬ ਨੂੰ ਹੈਰਾਨ ਕਰ ਦਿੱਤਾ। ਕਬੱਡੀ ਖਿਡਾਰੀ ਜੀਤਾ ਮੌੜ, ਜਿਸ ਤੇ ਕਦੇ ਪੰਜਾਬੀ ਗਾਇਕ ਲਾਭ ਹੀਰੇ ਵਰਗਿਆਂ ਨੇ ਗਾਣੇ ਗਾਏ ਸਨ ਕਿ ਉਹ ਵੈਲੀ ਭਾਈ ਤੁਰਿਆ ਜੀਤੇ ਮੌੜ ਨਾਲ ਪੰਗਾ ਪਾ ਕੇ, ਸਿੰਗ ਫਸ ਗਏ ਕੁੰਡੀਆਂ ਦੇ, ਮਿੱਤਰਾ ਬਹਿ ਜਾ ਗੋਡੀ ਲਾ ਕੇ। 1990 ਦੇ ਦਹਾਕੇ ਦੇ ਅੰਤਰਰਾਸ਼ਟਰੀ ਕਬੱਡੀ ਖਿਡਾਰੀ ਜੀਤਾ ਮੌੜ, ਜੋ ਕਬੱਡੀ ਦੇ ਧਰੂ ਤਾਰੇ ਕਹੇ ਜਾਂਦੇ ਹਰਜੀਤ ਬਰਾੜ ਬਾਜੇਖਾਨੇ ਵਰਗਿਆਂ ਨਾਲ ਖੇਡਦਾ ਹੁੰਦਾ ਸੀ। ਆਪਣੇ ਦੌਰ ਵਿੱਚ ਕੋਈ ਵੀ ਐਸਾ ਵੱਡਾ ਰੇਡਰ ਨਹੀਂ ਹੋਣਾ ਜਿਸ ਨੂੰ ਜੀਤੇ ਮੌੜ ਨੇ ਨਾ ਜੱਫਾ ਲਾਇਆ ਹੋਵੇ। ਇਹ ਤਾਂ ਸੀ ਜੀਤੇ ਮੌੜ ਦੀ ਕਬੱਡੀ ਦੀ ਗੱਲ, ਪਰ ਤੁਸੀਂ ਸੁਣ ਕੇ ਹੈਰਾਨ ਰਹਿ ਜਾਓਗੇ ਕਿ ਜੀਤੇ ਮੌੜ ਦੇ ਨਾਮ ਦੇ ਨਾਲ ਗੈਂਗਸਟਰ ਸ਼ਬਦ ਵੀ ਜੁੜਿਆ। 30 ਤੋਂ ਵੱਧ ਮੁਕੱਦਮੇ ਉਸ ਉੱਤੇ ਦਰਜ ਹੋਏ, ਜਿਨ੍ਹਾਂ ਵਿੱਚੋਂ 8 ਤੋਂ ਵੱਧ ਕੇਸ ਤਾਂ ਕਤਲ ਦੇ ਸਨ। ਜੀਤਾ ਮੌੜ ਜੋ ਮਹਿੰਗੀਆਂ ਕਾਰਾਂ, ਆਡੀਆਂ, ਪੋਰਸ਼ਾਂ ਵਿੱਚ ਘੁੰਮਦਾ ਸੀ, ਜਿਸ ਨੇ ਕਰੀਬ 1200 ਕਰੋੜ ਰੁਪਏ ਦਾ ਆਪਣਾ ਬਹੁਤ ਵੱਡਾ ਸਾਮਰਾਜ ਖੜ੍ਹਾ ਕਰ ਦਿੱਤਾ। ਪੂਰੇ ਦੁਆਬੇ ਤੋਂ ਲੈ ਕੇ ਅੱਧੇ ਮਾਝੇ ਤੱਕ ਕਈ ਸੌ ਏਕੜ ਜ਼ਮੀਨ ਜੀਤੇ ਮੌੜ ਦੇ ਨਾਮ ਬੋਲਦੀ ਸੀ। ਕੈਨੇਡਾ, ਅਮਰੀਕਾ, ਇੰਗਲੈਂਡ ਵਰਗੇ ਮੁਲਕਾਂ ਵਿੱਚ ਸੈਂਕੜੇ ਘਰਾਂ ਦਾ ਮਾਲਕ ਜੀਤਾ ਮੌੜ ਸੀ। ਜੀਤਾ ਮੌੜ, ਜਿਸ ਨੂੰ ਅੰਤਰਰਾਸ਼ਟਰੀ ਡਰੱਗ ਰੈਕਟ ਦੇ ਵਿੱਚ ਕਈ ਸੌ ਕਰੋੜ ਦਾ ਚਿੱਟਾ ਵੇਚਣ ਦੇ ਮਾਮਲੇ ਵਿੱਚ STF ਵੱਲੋਂ ਗ੍ਰਿਫਤਾਰ ਕੀਤਾ ਜਾਂਦਾ ਹੈ। ਪੰਜਾਬ ਦੀ ਹਰੇਕ ਵੱਡੀ ਪਾਰਟੀ ਦੇ ਵੱਡੇ ਵੱਡੇ ਲੀਡਰਾਂ ਦੇ ਨਾਲ ਉਸ ਦੇ ਨਾਮ ਜੁੜੇ। ਇਹ ਸਭ ਦੇ ਵਿਚਕਾਰ ਸਭ ਤੋਂ ਵੱਡਾ ਸਵਾਲ ਇਹ ਖੜ੍ਹਾ ਹੁੰਦਾ ਕਿ ਆਖਰ ਜੀਤਾ ਮੌੜ ਕੌਣ ਸੀ, ਕੀ ਸੀ ਉਸ ਦਾ ਪਰਿਵਾਰਕ ਪਿਛੋਕੜ, ਕਿਵੇਂ ਉਸ ਦੇ ਨਾਮ ਦੇ ਪਿੱਛੇ ਪਹਿਲਾਂ ਅੰਤਰਰਾਸ਼ਟਰੀ ਕਬੱਡੀ ਖਿਡਾਰੀ ਤੇ ਫਿਰ ਇੱਕ ਸਫਲ ਬਿਜ਼ਨਸਮੈਨ ਤੇ ਫਿਰ ਇੱਕ ਖਤਰਨਾਕ ਗੈਂਗਸਟਰ, ਇੱਕ ਅੰਤਰਰਾਸ਼ਟਰੀ ਨਸ਼ਾ ਸਮਗਲਰ ਵਰਗੇ ਨਾਮ ਜੁੜੇ ਤੇ ਇਹਨਾਂ ਇਲਜ਼ਾਮਾਂ ਦੀ ਅਸਲੀਅਤ ਕੀ ਸੀ। ਇਹ ਸਾਰੀ ਕਹਾਣੀ ਤੁਹਾਡੇ ਨਾਲ ਇਸ ਵੀਡੀਓ ਰਾਹੀਂ ਸਾਂਝੀ ਕਰਾਂਗੇ, ਪਰ ਉਸ ਤੋਂ ਪਹਿਲਾਂ ਇੱਕ ਬੇਨਤੀ ਹੈ ਕਿ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਵੇਖਿਓ ਤੇ ਚੈਨਲ ਸਬਸਕ੍ਰਾਈਬ ਕਰਕੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਪਿਛਲੀ 18 ਮਾਰਚ ਵਾਲੇ ਦਿਨ ਜੀਤੇ ਮੌੜ ਦਾ 50 ਸਾਲ ਦੀ ਉਮਰ ਦੇ ਵਿੱਚ ਦੇਹਾਂਤ ਹੋ ਗਿਆ। ਦੇਰ ਸ਼ਾਮ ਦਿਲ ਦਾ ਦੌਰਾ ਪੈਣ ਕਾਰਨ ਜੀਤੇ ਮੌੜ ਦੀ ਮੌਤ ਹੋ ਗਈ, ਪਰ ਪਿਛਲੇ ਕਾਫੀ ਮਹੀਨਿਆਂ ਤੋਂ ਜੀਤਾ ਮੌੜ ਖਰਾਬ ਸਿਹਤ ਦੇ ਨਾਲ ਜੂਝ ਰਿਹਾ ਸੀ। ਉਸ ਦੇ ਪੈਰਾਂ ਵਿੱਚ ਬਹੁਤ ਜ਼ਿਆਦਾ ਸੋਜ ਆ ਚੁੱਕੀ ਸੀ, ਜਿਸ ਕਾਰਨ ਆਪਣੇ ਅਖੀਰਲੇ ਸਮੇਂ ਵਿੱਚ ਜੀਤਾ ਚੱਲਣ ਫਿਰਨ ਤੋਂ ਵੀ ਬੜਾ ਮੁਸ਼ਕਲ ਹੋ ਗਿਆ। ਜੀਤਾ ਮੌੜ ਜੋ ਆਪਣੇ ਲਗਜ਼ਰੀ ਲਾਈਫ ਸਟਾਈਲ, ਮਹਿੰਗੇ ਸ਼ੌਕ, ਕਰੋੜਾਂ ਰੁਪਈਆਂ ਦੀਆਂ ਮਹਿੰਗੀਆਂ ਕਾਰਾਂ, ਆਪਣੇ ਕਈ ਸੌ ਕਰੋੜ ਦੇ ਕਾਰੋਬਾਰ, ਕਈ ਸੌ ਏਕੜ ਦੀ ਜ਼ਮੀਨ, ਘਰਾਂ, ਕਲੋਨੀਆਂ ਕਾਰਨ ਚਰਚਾ ਦੇ ਵਿੱਚ ਰਹਿੰਦਾ ਸੀ। ਜੇਕਰ ਸ਼ੁਰੂਆਤ ਤੋਂ ਲੈ ਕੇ ਗੱਲ ਕਰੀਏ ਤਾਂ ਜੀਤੇ ਮੌੜ ਦਾ ਜਨਮ ਕਪੂਰਥਲਾ ਜ਼ਿਲ੍ਹੇ ਵਿੱਚ ਪੈਂਦੇ ਪਿੰਡ ਕਾਲਾ ਸੰਘਿਆ ਵਿੱਚ ਹੋਇਆ। ਦੁਆਬੇ ਦੇ ਹੋਰਨਾਂ ਨੌਜਵਾਨਾਂ ਵਾਂਗ ਜੀਤਾ ਵੀ ਆਪਣੇ ਸਕੂਲੀ ਦਿਨਾਂ ਵਿੱਚ ਹੀ ਇੰਗਲੈਂਡ ਚਲਿਆ ਜਾਂਦਾ ਏ, ਜਿੱਥੇ ਉਸ ਦਾ ਚਾਚਾ ਮਹਿੰਦਰ ਸਿੰਘ ਮੌੜ ਰਹਿੰਦਾ ਸੀ, ਜੋ ਇੱਕ ਬਹੁਤ ਮਸ਼ਹੂਰ ਕਬੱਡੀ ਪ੍ਰਮੋਟਰ ਹੁੰਦਾ। ਜੀਤਾ ਮੌੜ ਬਚਪਨ ਤੋਂ ਕਾਫੀ ਖੁੱਲ੍ਹੇ ਹੱਡਾਂ ਪੈਰਾਂ ਵਾਲਾ ਹੁੰਦਾ ਏ ਤੇ ਇੰਗਲੈਂਡ ਵਿੱਚ ਉਹ ਆਪਣੇ ਚਾਚੇ ਮਹਿੰਦਰ ਸਿੰਘ ਮੌੜ ਦੇ ਕੋਲੋਂ ਕਬੱਡੀ ਦੇ ਦਾਅ ਪੇਚ ਸਿੱਖ ਕੇ ਕਬੱਡੀ ਖੇਡਣੀ ਸ਼ੁਰੂ ਕਰ ਦਿੰਦਾ ਏ। ਸਾਲ 1990 ਦੇ ਦਹਾਕੇ ਵਿੱਚ ਆਉਂਦੇ ਆਉਂਦੇ ਜੀਤਾ ਮੌੜ ਪੂਰੇ ਪੰਜਾਬੀ ਜਗਤ ਵਿੱਚ ਕਬੱਡੀ ਦਾ ਇੱਕ ਬਹੁਤ ਵੱਡਾ ਨਾਂ ਬਣ ਗਿਆ ਸੀ। ਪੂਰੇ ਚੋਟੀ ਦੇ ਖਿਡਾਰੀਆਂ ਵਿੱਚ ਉਸ ਦੀ ਗਿਣਤੀ ਹੁੰਦੀ ਸੀ। ਉਹਨਾਂ ਸਮਿਆਂ ਦੇ ਕਬੱਡੀ ਦੇ ਸਟਾਰ ਹਰਜੀਤ ਬਰਾੜ, ਬਾਜੇ ਖੰਨੇ ਵਰਗਿਆਂ ਨਾਲ ਜੀਤਾ ਮੌੜ ਜੱਫੇ ਲਾਉਂਦਾ ਹੁੰਦਾ ਸੀ। 90ਵੇਂ ਦਹਾਕੇ ਦਾ ਸ਼ਾਇਦ ਹੀ ਅਜਿਹਾ ਕੋਈ ਇੱਕ ਅੱਧਾ ਰੇਡਰ ਹੋਵੇਗਾ ਜਿਸ ਨੂੰ ਕਦੇ ਜੀਤੇ ਮੌੜ ਨੇ ਜੱਫਾ ਨਾ ਲਾਇਆ ਹੋਵੇ। ਉਹਨਾਂ ਵੇਲਿਆਂ ਵਿੱਚ ਹੀ ਮਸ਼ਹੂਰ ਪੰਜਾਬੀ ਗਾਇਕ ਲਾਭ ਹੀਰੇ ਨੇ ਗੀਤ ਗਾਇਆ ਸੀ ਕਿ ਉਹ ਵੈਲੀ ਭਾਈ ਤੁਰਿਆ ਜੀਤੇ ਮੌੜ ਨਾਲ ਪੰਗਾ ਪਾ ਕੇ, ਸਿੰਘ ਫਸ ਗਏ ਕੁੰਡੀਆਂ ਦੇ ਮਿੱਤਰਾ ਬਹਿ ਜਾ ਗੋਡੀ ਲਾ ਕੇ। ਜੀਤਾ ਮੌੜ ਇੰਗਲੈਂਡ ਸਮੇਤ ਹੋਰ ਵੱਡੇ ਵੱਡੇ ਕੱਪਾਂ ਤੇ ਕੈਨੇਡਾ, ਆਸਟ੍ਰੇਲੀਆ, ਅਮਰੀਕਾ ਵਰਗੇ ਦੇਸ਼ਾਂ ਤੋਂ ਇਲਾਵਾ ਪੂਰੇ ਪੰਜਾਬ ਦੇ ਟੂਰਨਾਮੈਂਟਾਂ ਤੇ ਖੇਡਦਾ ਰਿਹਾ ਏ। ਉਦੋਂ ਜੀਤੇ ਮੌੜ ਨੂੰ ਚਾਹੁਣ ਵਾਲਿਆਂ ਦੀ ਗਿਣਤੀ ਲੱਖਾਂ ਵਿੱਚ ਹੁੰਦੀ ਸੀ। ਇਸੇ ਕਰਕੇ ਅੱਜ ਵੀ YouTube ਉੱਤੇ ਉਸਦੇ ਜੱਫਿਆਂ ਦੀਆਂ ਵੀਡੀਓ ਪਈਆਂ ਹੋਈਆਂ ਹਨ, ਜਿਨ੍ਹਾਂ ਤੇ ਲੱਖਾਂ ਦੀ ਗਿਣਤੀ ਦੇ ਵਿੱਚ ਵਿਊ ਹਨ। ਲੰਡਨ ਇੰਗਲੈਂਡ ਵਿੱਚ ਹੀ ਜੀਤੇ ਮੌੜ ਦਾ ਵਿਆਹ ਹੋਇਆ ਤੇ ਉਸ ਦੀ ਪਤਨੀ ਤੇ ਚਾਰ ਬੇਟੇ ਲੰਡਨ ਵਿੱਚ ਹੀ ਰਹਿੰਦੇ ਸਨ। ਪਰ ਜੀਤਾ ਮੌੜ ਨੇ ਕਬੱਡੀ ਤੋਂ ਬਾਅਦ ਪੰਜਾਬ ਆ ਕੇ ਆਪਣੇ ਬਹੁਤ ਸਾਰੇ ਕਾਰੋਬਾਰ ਸ਼ੁਰੂ ਕਰ ਦਿੱਤੇ। ਉਸਨੇ ਰੀਅਲ ਐਸਟੇਟ ਦੇ ਖਿੱਤੇ ਵਿੱਚ ਕਈ ਵੱਡੀਆਂ-ਵੱਡੀਆਂ ਕੰਪਨੀਆਂ ਖੜ੍ਹੀਆਂ ਕਰ ਲਈਆਂ, ਜਿਨ੍ਹਾਂ ਵਿੱਚ Great Green Build India Private Limited, GGB Real Developers Private Limited ਵਰਗੀਆਂ ਹੋਰ ਵੀ ਕਈ ਕੰਪਨੀਆਂ ਸ਼ਾਮਲ ਸਨ। ਇਹਨਾਂ ਕੰਪਨੀਆਂ ਦੇ ਫਲੈਕਸ ਬੋਰਡ ਦੁਆਬੇ ਦੇ ਸੁਲਤਾਨਪੁਰ, ਨਕੋਦਰ, ਲੋਹੀਆਂ, ਬੰਗਾ, ਮੁਕੇਰੀਆ ਤੇ ਮਾਝੇ ਦੇ ਪੱਟੀ, ਤਰਨਤਾਰਨ, ਬਟਾਲਾ, ਪਠਾਨਕੋਟ ਵਰਗੇ ਵੱਡੇ ਸ਼ਹਿਰਾਂ ਵਿੱਚ ਕਈ ਸੌ ਕਿੱਲਿਆਂ ਵਿੱਚ ਫੈਲੇ ਹੁੰਦੇ ਸਨ। ਪੰਜਾਬ ਦੇ ਚੋਟੀ ਦੇ ਅਮੀਰ ਬੰਦਿਆਂ ਅਤੇ ਸਫਲ ਬਿਜ਼ਨਸਮੈਨਾਂ ਦੀ ਲਿਸਟ ਵਿੱਚ ਜੀਤੇ ਮੌੜ ਦਾ ਨਾਮ ਸਭ ਤੋਂ ਮੂਹਰਲਿਆਂ ਵਿੱਚ ਆਉਂਦਾ ਹੁੰਦਾ ਸੀ। ਵੱਡੇ ਵੱਡੇ ਰਾਜਨੀਤਿਕ ਲੀਡਰ ਵੀ ਜੀਤੇ ਮੌੜ ਨਾਲ ਸਾਂਝਾਂ ਪਾਉਣ ਲਈ ਤਰਸਦੇ ਹੁੰਦੇ ਸਨ। ਪੰਜਾਬ ਤੋਂ ਇਲਾਵਾ ਵੀ ਜੀਤੇ ਮੌੜ ਦਾ ਇੰਗਲੈਂਡ, ਕੈਨੇਡਾ, ਅਮਰੀਕਾ ਵਰਗੇ ਮੁਲਕਾਂ ਵਿੱਚ ਕਈ ਸੌ ਕਰੋੜਾਂ ਦਾ ਕਾਰੋਬਾਰ ਸੀ। ਸੈਂਕੜੇ ਘਰ ਜੀਤੇ ਮੌੜ ਦੇ ਨਾਂ ਇਹਨਾਂ ਦੇਸ਼ਾਂ ਵਿੱਚ ਬੋਲਦੇ ਹਨ। ਪਰ ਸਭ ਤੋਂ ਪਹਿਲੀ ਵਾਰ ਜੀਤੇ ਮੌੜ ਦੇ ਇਸ ਵਿਸ਼ਾਲ ਸਾਮਰਾਜ ਨੂੰ ਝਟਕਾ 2018 ਦੇ ਵਿੱਚ ਉਸ ਵਕਤ ਲੱਗਾ, ਜਦੋਂ ਲੰਬੇ ਸਮੇਂ ਤੋਂ ਉਸ ਦੇ ਸਹਿਯੋਗੀ ਰਹੇ ਇੱਕ ਚਰਨ ਸਿੰਘ ਨਾਮ ਦੇ ਬੰਦੇ ਨਾਲ ਜੀਤੇ ਮੌੜ ਦਾ ਵਿਵਾਦ ਖੜ੍ਹਾ ਹੋ ਜਾਂਦਾ ਏ। ਚਰਨ ਸਿੰਘ ਵੱਲੋਂ ਬਹੁਤ ਸਾਰੇ ਇਲਜ਼ਾਮ ਜੀਤਾ ਮੌੜ ਉੱਤੇ ਲਗਾਏ ਜਾਂਦੇ ਹਨ।
ਤੇ ਇਸੇ ਵਿਵਾਦ ਦੇ ਚੱਲਦੇ 30 ਤੋਂ ਵੱਧ ਅਪਰਾਧਿਕ ਮਾਮਲੇ ਜੀਤੇ ਮੌੜ ਦੇ ਖਿਲਾਫ ਦਰਜ ਹੋ ਜਾਂਦੇ ਹਨ, ਜਿਨ੍ਹਾਂ ਵਿੱਚੋਂ 8 ਤੋਂ ਵੱਧ ਤਾਂ ਕਤਲ ਦੇ ਮੁਕੱਦਮੇ ਸਨ। ਫਰਵਰੀ 2022 ਦੇ ਵਿੱਚ ਜੀਤੇ ਮੌੜ ਦੀਆਂ ਪਰੇਸ਼ਾਨੀਆਂ ਉਸ ਵਕਤ ਬਹੁਤ ਜ਼ਿਆਦਾ ਵੱਧ ਗਈਆਂ, ਜਦੋਂ ਪੰਜਾਬ ਸਰਕਾਰ ਦੀ ਨਸ਼ਾ ਰੋਕਣ ਲਈ ਬਣਾਈ ਗਈ ਐਸਟੀਐਫ ਦੀ ਟੀਮ ਵੱਲੋਂ ਚਿੱਟੇ ਦਾ ਕਾਰੋਬਾਰ ਕਰਨ ਦੇ ਦੋਸ਼ ਵਿੱਚ ਜੀਤੇ ਮੌੜ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਉਸ ਉੱਤੇ ਕਈ ਸੌ ਕਰੋੜ ਦਾ ਚਿੱਟਾ ਵੇਚ ਕੇ ਆਪਣੀ ਜਾਇਦਾਦ ਇਕੱਠੀ ਕਰਨ ਦੇ ਇਲਜ਼ਾਮ ਲੱਗੇ। ਜੀਤੇ ਮੌੜ ਦੇ ਸਬੰਧ ਇੰਟਰਨੈਸ਼ਨਲ ਵੱਡੇ ਡਰੱਗ ਡੀਲਰਾਂ ਨਾਲ ਜੋੜੇ ਗਏ। ਹਜ਼ਾਰਾਂ ਕਰੋੜ ਰੁਪਏ ਦਾ ਹਵਾਲਾ ਰਾਹੀਂ ਲੈਣ ਦੇਣ ਦਾ ਜ਼ਿਕਰ ਕੀਤਾ ਜਾਂਦਾ ਹੈ ਤੇ ਜੀਤੇ ਮੌੜ ਉੱਤੇ ਫਿਰ ਈਡੀ ਵੱਲੋਂ ਵੀ ਮਾਮਲਾ ਦਰਜ ਕਰ ਲਿਆ ਜਾਂਦਾ ਹੈ। ਉਸ ਦੀ ਵੱਡੇ ਪੱਧਰ ਤੇ ਕਾਰੋਬਾਰ ਦੀ ਜਾਂਚ ਸ਼ੁਰੂ ਹੋ ਜਾਂਦੀ ਹੈ। ਅਕਤੂਬਰ 2023 ਦੇ ਵਿੱਚ ਕਪੂਰਥਲਾ ਅਦਾਲਤ ਵੱਲੋਂ ਜੀਤੇ ਮੌੜ ਦੇ ਮਾਮਲੇ ਵਿੱਚ ਬਹੁਤ ਸਾਰੇ ਵੱਡੇ ਵੱਡੇ ਲੀਡਰਾਂ, ਕਈ ਵੱਡੇ ਪੁਲਿਸ ਅਧਿਕਾਰੀਆਂ ਨੂੰ ਤਲਬ ਕੀਤਾ ਜਾਂਦਾ ਹੈ, ਜਿਸ ਵਿੱਚ ਅਕਾਲੀ ਦਲ ਦੇ ਵੱਡੇ ਲੀਡਰ ਬਿਕਰਮਜੀਤ ਸਿੰਘ ਮਜੀਠੀਆ ਦੀ ਪਤਨੀ ਅਤੇ ਅਕਾਲੀ ਦਲ ਦੀ ਐਮਐਲਏ ਗਨੀਮ ਮਜੀਠੀਆ ਵੀ ਸ਼ਾਮਲ ਸੀ। ਖੂਫੀਆ ਰਿਪੋਰਟਾਂ ਮੁਤਾਬਕ ਜੀਤੇ ਮੌੜ ਦੇ ਮਾਮਲੇ ਵਿੱਚ ਕਈ ਆਈਪੀਐਸ ਅਤੇ ਪੀਪੀਐਸ ਅਧਿਕਾਰੀਆਂ ਸਮੇਤ 8 ਤੋਂ ਵੱਧ ਵੱਡੇ ਪੁਲਿਸ ਅਧਿਕਾਰੀ ਵੀ ਸ਼ਾਮਲ ਸਨ। ਇੱਕ ਬਹੁਤ ਵੱਡੇ ਕਾਂਗਰਸੀ ਲੀਡਰ ਦਾ ਨਾਮ ਵੀ ਸਾਹਮਣੇ ਆਇਆ ਸੀ, ਜਿਸ ਤੇ ਆਰੋਪ ਲੱਗੇ ਸਨ ਕਿ ਜੀਤੇ ਮੌੜ ਨੇ ਉਸ ਨੂੰ 15 ਕਰੋੜ ਦਾ ਘਰ ਫ੍ਰੀ ਵਿੱਚ ਤੋਹਫੇ ਦੇ ਰੂਪ ਵਿੱਚ ਹੀ ਦੇ ਦਿੱਤਾ ਸੀ ਤੇ ਉਸ ਦੇ ਬੇਟੇ ਨੂੰ ਆਪਣੇ ਕਾਰੋਬਾਰ ਵਿੱਚ ਵਾਧਾ ਹੋਣ ਤੇ ਇੱਕ ਲਗਜ਼ਰੀ ਕਾਰ ਤੋਹਫੇ ਵਿੱਚ ਦਿੱਤੀ ਸੀ। ਜਾਂਚ ਵਿੱਚ 53 ਐਸੇ ਐਨਆਰਆਈ ਲੋਕਾਂ ਦੇ ਖਾਤਿਆਂ ਬਾਰੇ ਵੀ ਪਤਾ ਚੱਲਿਆ, ਜਿਨ੍ਹਾਂ ਰਾਹੀਂ ਕਰੋੜਾਂ ਰੁਪਏ ਭੇਜੇ ਗਏ ਸਨ। ਜੀਤਾ ਮੌੜ ਦੇ ਪੁਰਾਣੇ ਸਾਥੀ ਚਰਨ ਸਿੰਘ ਵੱਲੋਂ ਬਹੁਤ ਸਾਰੇ ਏ ਕੈਟਾਗਰੀ ਦੇ ਗੈਂਗਸਟਰਾਂ ਨਾਲ ਵੀ ਜੀਤੇ ਮੌੜ ਦੇ ਸਬੰਧ ਦੱਸੇ ਗਏ, ਜਿਨ੍ਹਾਂ ਰਾਹੀਂ ਸ਼ਾਇਦ ਜੀਤੇ ਨੇ ਕਿਸੇ ਅਪਰਾਧਿਕ ਵਾਰਦਾਤ ਨੂੰ ਅੰਜਾਮ ਦਿੱਤਾ ਹੋਵੇ। ਓਨੀਂ ਦਿਨੀਂ ਇੱਕ ਦੋ ਚੈਨਲਾਂ ਨੂੰ ਦਿੱਤੀਆਂ ਇੰਟਰਵਿਊ ਵਿੱਚ ਜੀਤੇ ਮੌੜ ਨੇ ਆਪਣੇ ਤੇ ਲੱਗੇ ਇਹਨਾਂ ਇਲਜ਼ਾਮਾਂ ਨੂੰ ਨਕਾਰਿਆ ਸੀ ਕਿ ਮੈਨੂੰ ਜਾਣਬੁੱਝ ਕੇ ਫਸਾਇਆ ਜਾ ਰਿਹਾ ਹੈ ਤੇ ਇੱਕ ਚੰਗਾ ਬਿਜ਼ਨਸਮੈਨ ਹੋਣਾ ਹੀ ਮੇਰੇ ਲਈ ਖਤਰਾ ਬਣ ਗਿਆ ਹੈ। ਪਰ ਹੁਣ ਪਿਛਲੇ ਦਿਨੀਂ ਜੀਤੇ ਮੌੜ ਦੀ ਅਚਾਨਕ ਹੋਈ ਮੌਤ ਦੇ ਨਾਲ ਪੰਜਾਬ ਦੇ ਅਪਰਾਧਿਕ ਅਤੇ ਵਪਾਰ ਦੇ ਇੱਕ ਵਿਵਾਦਪੂਰਕ ਅਧਿਆਇ ਦਾ ਅੰਤ ਹੋ ਗਿਆ। ਸ਼ਾਇਦ ਹੁਣ ਇਹਨਾਂ ਇਲਜ਼ਾਮਾਂ ਤੋਂ ਇਹਨਾਂ ਵਿੱਚ ਸ਼ਾਮਲ ਵੱਡੇ ਵੱਡੇ ਲੋਕਾਂ ਦਾ ਵੀ ਇਸ ਤੋਂ ਖਹਿੜਾ ਛੁੱਟ ਜਾਵੇਗਾ। ਇਹ ਤਾਂ ਰਹੀ ਗੱਲ ਜੀਤੇ ਮੌੜ ਤੇ ਲੱਗੇ ਇਲਜ਼ਾਮਾਂ ਦੀ, ਪਰ ਜੀਤਾ ਮੌੜ ਕਬੱਡੀ ਬਹੁਤ ਵਧੀਆ ਖੇਡਦਾ ਸੀ। ਅੱਜ ਵੀ ਉਸਦੇ ਬਹੁਤ ਸਾਰੇ ਚਾਹਣ ਵਾਲੇ ਹਨ। ਸੋ ਦੋਸਤੋ, ਇਹ ਸੀ ਅੰਤਰਰਾਸ਼ਟਰੀ ਕਬੱਡੀ ਖਿਡਾਰੀ ਤੇ ਵੱਡੇ ਬਿਜ਼ਨਸਮੈਨ ਜੀਤੇ ਮੌੜ ਦੀ ਸਾਰੀ ਅਸਲ ਕਹਾਣੀ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ ਬਰੀਫ ਪੰਜਾਬ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।